ਲੇਵੇ ਦੀ ਗੱਲ ਕਰੀਏ, ਉਹ ਵੀ ਬਣਤਰ ਤੁਸੀਂ ਦੇਖ ਸਕਦੇ ਹੋ, ਲੇਵੇ ਦੀ ਬਹੁਤ ਚੰਗੀ ਆ ਸਾਈਜ਼।
ਇਹਦਾ ਰੇਟ ਬਾਈ ਜੀ 35,000 ਦੀ ਬੱਚੀ ਦੇ ਦੇਂਗੇ ਆਪਾਂ। ਇਹ ਬੱਚੀ 45,000 ਦੀ ਦੇ ਦੇਂਗੇ ਬਾਈ।
45। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਿੰਡ ਤਖਤਮੱਲ ਪਹੁੰਚੇ ਹੈਗੇ, ਕਾਲਾਂ ਵਾਲੀ ਮੰਡੀ ਕੋਲੇ ਰਹਿ ਜਾਂਦੀ ਇਹਦੇ ਬਾਈ ਬੱਬੂ ਤੇ ਪ੍ਰਦੀਪ ਕੋਲੇ। ਸਕਰੀਨ ਉੱਤੇ ਜਿੰਨੇ ਵੀ ਨਗ ਦਿਸੀ ਜਾਂਦੇ ਅੱਜ ਤੁਹਾਨੂੰ ਇਹ ਸਾਰੇ ਵਿਕਰੀ ਵਾਸਤੇ ਆ, ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਬਾਈ ਨੇ ਫਾਰਮ ਹੈਗਾ ਜਿਹੜਾ ਨਵਾਂ ਪਾਇਆ ਹੋਇਆ ਦੋਸਤੋ, ਤੁਸੀਂ ਦੇਖ ਸਕਦੇ ਹੋ ਕੰਮ ਹਜੇ ਚੱਲੀ ਜਾਂਦਾ ਹੈਗਾ। ਸਾਰੇ ਦੇ ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਹਰਿਆਣੇ ਦੇ ਵਿੱਚ ਪਹੁੰਚੇ ਆ ਤੇ ਬਾਈ ਬੱਬੂ ਕੋਲੇ, ਤੇ ਆਜੋ ਆਪਾਂ ਗੱਲਬਾਤ ਕਰਵਾਉਣੇ ਆ ਕੀ ਡਿਟੇਲ ਰਹਿੰਦੀ ਹੈ ਤੇ ਕੀ ਰੇਟ ਰਹਿੰਦੇ ਇਹਨਾਂ ਦੇ। ਤੇ ਆਜੋ, ਬਹੁਤਾ ਟਾਈਮ ਨਹੀਂ ਆਪਾਂ ਲੈਂਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਹੋਰ ਬਾਈ ਬੱਬੂ ਠੀਕ ਹੈ?
ਵਧੀਆ ਬਾਈ ਵਧੀਆ, ਮਿਹਰ ਆਪਣੀ।
ਦਰਸ਼ਕਾਂ ਨੂੰ ਨਾ ਮਾੜਾ ਜਿਹਾ ਪਿੰਡ ਬਾਰੇ ਵੇਰਵਾ ਦੱਸ ਦਿਆ ਆਪਦਾ।
ਪਿੰਡ ਬਾਈ ਜੀ ਤਖਤ ਮੱਲ ਹੈ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ।
ਹਾਂਜੀ ਵੀਰੇ।
ਤੇ ਬੱਬੂ ਅੱਜ ਆਪਣੇ ਕੋਲੇ ਵਿਕਰੀ ਵਾਲੇ ਜਿਹੜੇ ਹੈਗੇ ਨਗ ਟੋਟਲ ਇੱਥੇ ਫਾਰਮ ਦੇ ਉੱਤੇ 12 ਨੇ ਹਨਾ?
ਹਾਂਜੀ ਵੀਰੇ, ਤਿੰਨ ਘਰੇ ਨੇ ਖੜੇ ਨੇ ਆਪਣੇ ਘਰੇ ਜੀ।
ਅੱਛਾ, ਤਿੰਨ ਉਧਰ ਘਰੇ ਖੜੇ ਆ।
ਹਾਂਜੀ ਵੀਰੇ, ਹਾਂਜੀ।
ਠੀਕ ਆ। ਤੇ ਬੱਬੂ ਆਪਾਂ ਪਹਿਲੇ ਨੰਬਰ ਵਾਲੀ ਆ ਜਿਹੜੀ ਤੁਹਾਡੇ ਪਿੱਛੇ ਖੜੀ ਆ ਹਨਾ, ਇਹਦੀ ਗਾਂ ਦੀ ਡਿਟੇਲ ਦੱਸ ਬਈ।
ਹਾਂਜੀ ਹਾਂਜੀ ਵੀਰੇ।
ਪਹਿਲਾਂ ਤਾਂ ਇਹ ਕਿੰਨਵੇਂ ਸੂਏ ਸੂਈ ਹੋਈ ਹੈ ਕਿ ਸੂਣ ਵਾਲੀ ਆ?
ਇਹ ਦੂਜਾ ਸੂਆ ਵੱਡੇ ਵੀਰ।
ਠੀਕ ਆ।
ਹਾਂਜੀ, ਦੂਜਾ ਸੂਆ, 20 ਕਿਲੋ ਹੁਣ ਬੌਲੀ ਚਵਾ ਦਾਂਗੇ, ਮਗਰ ਬੱਚੀ ਇਹਦੀ।
ਅੱਛਾ, 20 ਕਿਲੋ ਬੌਲੀ ਜਮਾ।
ਹਾਂ ਹਾਂਜੀ ਵੀਰੇ, ਡੱਬੇ ਮਾਰ ਲਿਓ ਜਿਹੜਾ ਮਰਜੀ।
ਅੱਛਾ ਠੀਕ ਹੈ।
ਹਾਂਜੀ ਹਾਂ।
ਲੈ ਵੀ ਦਰਸ਼ਕੋ, 20 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਥਣ ਲੇਵੇ ਦੀ ਸਾਫ ਆ, ਤੁਸੀਂ ਇਹ ਦੇਖ ਲਓ ਹਨਾ। ਥਣ ਆ ਜਿਹੜਾ ਲੇਵੇ ਨੂੰ ਵਧੀਆ ਕੱਲਾ ਕੱਲਾ ਲੱਗਿਆ ਤੇ ਮੀਡੀਅਮ ਆ ਜਿਹੜੀ ਹਾਈਟ ਹੈ ਇਹਦੀ। ਬਾਕੀ ਜਿਹੜਾ ਬਾਈ ਕਹਿੰਦਾ ਵੀ ਦੁੱਧ ਦੀ ਗੱਲ ਕਰੀਏ ਹਨਾ, ਦਰਸ਼ਕ ਵੀ ਰੱਖਣਗੇ ਵੀ ਦੁੱਧ ਤੇ ਦੁੱਧ ਤੁਹਾਨੂੰ ਤਿਆਰ ਮਿਲੂਗਾ। ਮੋੜ ਲਾ ਬਈ ਇੱਧਰ ਨੂੰ ਪ੍ਰਦੀਪ। ਆਜੋ ਆਪਾਂ ਰੇਟ ਕਨਫਰਮ ਕਰਵਾਉਣੇ ਆ। ਗਾਂ ਤੁਸੀਂ ਦੇਖ ਹੀ ਸਕਦੇ ਹੋ ਹਨਾ, ਚਿਤਲੀ ਗਾਂ ਇਹ ਤੇ ਬਹੁਤ ਸੋਹਣਾ। ਜੇ ਗੱਲ ਕਰੀਏ ਗਰਮੀ ਦੇ ਵਿੱਚ ਇਹਨਾਂ ਦਾ ਦੁੱਧ ਆ ਜਿਹੜਾ ਬਹੁਤ ਚੰਗੀ ਫੈਂਟ ਲੱਗਦੀ ਆ, ਬਾਕੀ ਗਰਮੀ ਵੀ ਬਹੁਤ ਘੱਟ ਮੰਨਦੀ। ਤੇ ਆਜੋ ਰੇਟ ਪਤਾ ਕਰਦੇ ਆ। ਅੱਛਾ ਬੱਬੂ ਬਾਈ, ਇਹਦੀ ਜੇ ਰੇਟ ਦੀ ਗੱਲ ਕਰੀਏ ਜਮਾ ਹਾਂ ਨਾ ਫਿਕਸ ਰੇਟ ਹੋਣ
65,000 ਦੀ ਬੱਚੀ ਦੇ ਦੇ ਬਾਈ ਆਪਾਂ, ਚਵਾ ਕੇ ਦੇਣਾ ਦੁੱਧ ਦੋ ਟਾਈਮ, ਬਸ ਛੋੜ ਛੱਪੇ ਹੋਏ ਇਹਦੇ ਚ ਬਾਹਲਾ ਨਹੀਂ ਵੀਰੇ।
ਮਾਨਤਾਨ। ਅੱਛਾ
ਮੁੱਲ ਕਰਾਉਣ ਨੂੰ 80 ਕਰਾ ਲਓ, 75 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਠੀਕ ਆ।
ਹਾਂਜੀ,
ਤੇ ਬਾਈ ਜਿਵੇਂ ਆ ਦੂਜੇ ਨੰਬਰ ਵਾਲੀ ਆ ਗਾਂ ਆ ਗਈ।
ਦੋ ਟਾਈਮ ਚਵਾ ਕੇ ਦੇ ਦਾਂਗੇ। ਹਾਂਜੀ ਵੀਰੇ, ਹਾਂ ਚਵਾਈ ਕਰਕੇ ਲੈ ਜਾਓ ਜੀ।
ਅੱਛਾ, ਦੋ ਟਾਈਮ ਚਵਾਈ ਤੇ।
ਹਾਂ
ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਜਿਹੜੀ ਆ ਵਹਿੜ ਆ ਗਈ ਆਪਣੀ, ਇਹ ਸੂਈ ਹੋਈ ਆ?
ਇਹ ਸੂਈ ਹੈ ਵੀਰੇ, ਦੂਜਾ ਸੂਆ ਵੀ ਬੱਚੀ ਨੂੰ ਸੂਈ ਨੂੰ ਹੋ ਗਿਆ 8-9 ਦਿਨ। ਹਾਂਜੀ ਹਾਂ,
8-9 ਦਿਨ ਹੋ ਗਏ ਬਾਈ, ਖੋਲੀ ਕਰਾਂ। ਲੈ ਵੀ ਦਰਸ਼ਕੋ, 8-9 ਦਿਨ ਹੋ ਗਏ ਸੂਈ ਨੂੰ। ਕੱਦ ਕਾਠ ਇਹਦਾ ਚੰਗਾ। ਲੇਵੇ ਦੀ ਗੱਲ ਕਰੀਏ ਉਹ ਵੀ ਬਣਤਰ ਤੁਸੀਂ ਦੇਖ ਸਕਦੇ ਹੋ, ਲੇਵੇ ਦੀ ਬਹੁਤ ਚੰਗੀ ਆ। ਸਾਈਜ਼ ਆ ਜਿਹੜਾ ਹਨਾ ਥਣ ਦਾ ਉਹ ਵੀ ਬਹੁਤ ਚੰਗਾ। ਆ ਜਾ ਬਈ ਮੁੜਿਆ ਕਰਾਂ ਇੱਧਰ ਨੂੰ ਕਰਾਂ, ਬਾਹਲਾ ਲੰਮਾ ਨਾ ਲੈ ਜਾਈ ਕਰਾਂ। ਹਾਈਟ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਵੀ ਚੰਗੀ ਆ। ਬਾਈ ਬੱਬੂ ਦੁੱਧ ਕਿੰਨਾ ਤਿਆਰ ਆ ਬਾਈ ਇਹਦੇ ਥੱਲੇ?
25 ਕਿਲੋ ਚਵਾ ਦਾਂਗੇ ਵੱਡੇ ਵੀਰੇ। ਇੱਕ ਦਾ ਹਾਂ 25 ਕਿਲੋ, 12.5 ਕਿਲੋ ਟਾਈਮ ਦਾ ਚਵਾ ਕੇ ਦੋ ਟਾਈਮ ਫੇਰ ਲੈ ਕੇ ਆਣੀ।
25 ਕਿਲੋ ਚਵਾ। ਠੀਕ ਆ,
ਹਾਂ, ਦੋ ਟਾਈਮ ਚਵਾਈ ਕਰਕੇ ਫੇਰ ਲੈ ਕੇ ਜਾਓ ਜੀ।
ਠੀਕ ਆ।
ਹਾਂਜੀ ਵੀਰੇ, ਇਹਦਾ ਰੇਟ 80,000 ਦੀ ਬੱਚੀ ਦੇ ਦੇ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਵਾ ਲਾ।
ਲੈ ਵੀ ਇਹਦਾ ਰੇਟ ਫਿਰ 80,000।
ਹਾਂ ਬਸ ਇਹਦੇ ਚੋਂ ਮਾਨਤਾ ਨਹੀਂ ਹੋਊ ਬਾਹਲਾ ਨਹੀਂ, ਐਵੇਂ ਝੂਠ ਮਾਰ ਕੇ ਬਾਈ ਸੱਦ ਲਈ ਉਹਦਾ ਫਾਇਦਾ ਨਹੀਂ ਕੋਈ।
ਠੀਕ ਆ, ਨਹੀਂ ਠੀਕ ਹੈ ਗੱਲ, ਠੀਕ ਹੈ।
ਹਾਂ
ਤੇ ਆ ਜਾ ਬਈ ਬੱਬੂ ਇੱਧਰ ਤੀਜੇ ਨੰਬਰ ਵਾਲੀ ਬਈ, ਇਹਦਾ ਵੀ ਰੰਗ ਬਾਜ ਹੈਗਾ ਜਿਹੜਾ ਚੰਗਾ, ਮਾੜਾ ਜਿਹਾ ਖੜਾ ਲਾ ਕਰਾਂ।
ਹਾਂਜੀ,
ਵੇਖੋ ਤੁਸੀਂ ਦਰਸ਼ਕੋ ਹਨਾ, ਜਿਹੜਾ ਲੇਵੇ ਦੀ ਕੁਆਲਿਟੀ ਹੈ, ਸਾਈਜ਼ ਹੈ ਤੇ ਉਹ ਬਹੁਤ ਸੋਹਣਾ। ਬਾਈ ਇਹ ਸੂਈ ਹੈ ਕਿ ਗੱਭਣਾ?
ਇਹ ਗੱਭਣਾ ਵੱਡੇ ਵੀਰ।
ਅੱਛਾ, ਗੱਭਣ ਆ ਗਈ।
ਹਾਂ, ਦੂਜਾ ਸੂਆ ਇਹ ਸੂ ਬੈੜ।
ਦੂਜਾ ਸੂਆ।
ਹਾਂਜੀ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਇੱਕ ਹਫਤਾ ਬਾਕੀ ਇਹਦਾ ਜੀ।
ਇੱਕ ਹਫਤਾ।
ਹਾਂਜੀ ਵੀਰੇ, ਹਾਂ।
ਅੱਛਾ, ਆਪਾਂ ਤੋਰ ਕੇ ਵੀ ਦਿਖਾਵਾਂਗੇ, ਇਹਦਾ ਰੇਟ ਵੀ ਦੱਸ ਦੇ ਬਾਈ ਜਮਾ।
ਹਾਂਜੀ ਵੀਰੇ। ਇਹ ਵੱਛੀ ਦੇ ਦਾਂਗੇ 70,000 ਦੀ ਵੱਡੇ ਵੀਰ।
70,000 ਦੀ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦਰਸ਼ਕ ਵੀਰੋ, ਜਿਹੜਾ ਤੁਸੀਂ ਦੇਖ ਸਕਦੇ ਹੋ ਛੋਟਾ ਛੋਟਾ ਸਿੰਗ ਆ। ਆਪਾਂ ਕਰੀਏ ਨਾ ਗੱਲ ਵੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ, ਕੰਨ ਕੁੰਨ ਵੀ ਬਹੁਤ ਚੰਗਾ ਤੇ ਇਧਰ ਲੇਵੇ ਤੋਂ ਹਜੇ ਇਹਨੇ ਹੋਰ ਬਣਨਾ ਹਨਾ। ਆਹ ਦੇਖੋ ਤੁਸੀਂ, ਇਹ ਤੁਰ ਲੈਂਦੇ ਤੁਰ ਲੈਂਦੇ, ਦੇਖੋ ਤੁਸੀਂ। ਠੀਕ ਹੈ, ਜੇ ਕਿਸੇ ਦੇ ਭਾਈ ਦੇ ਫਿੱਟ ਆਉਂਦੀ ਹੋਈ ਤਾਂ ਉਹ ਆਪਦਾ ਬਾਈ ਨਾਲ ਕਾਲ ਕਰਕੇ ਹਨਾ ਜਿਹੜਾ ਹੈਗਾ ਆਪਦਾ ਸੌਦਾ ਇੱਥੇ ਆ ਕੇ ਤੈਅ ਕਰ ਸਕਦਾ ਤੇ ਬਣਦੇ ਵੀ ਬਣਦੇ ਕਰਾਂ। ਗਾਵਾਂ ਆਪਾਂ ਤੁਹਾਨੂੰ ਹਰ ਪ੍ਰਕਾਰ ਦੀਆਂ ਦਿਖਾਵਾਂਗੇ ਅੱਜ, ਕਾਲੀਆਂ, ਚਿੱਟੀਆਂ ਡੱਬੀਆਂ ਤੇ 12 ਨਗ ਨੇ ਬਣਦੇ ਬਣਦੇ ਬਈ। ਤੇ ਵੀਰ ਬੱਬੂ, ਜਿਵੇਂ ਹੁਣ ਆਪਣੀ ਆਹ ਗਾਂ ਆ ਗਈ ਚੌਥੇ ਨੰਬਰ ਵਾਲੀ ਹਨਾ, ਇਹਦੇ ਬਾਡੀ weight ਬਹੁਤ ਚੰਗਾ ਗਾ ਤੇ ਇਹਦੇ ਦੱਸ ਮੈਨੂੰ ਵੀ ਰੇਟ, ਇਹਦਾ ਪਹਿਲਾਂ ਰੇਟ ਦੱਸ ਦੇ, ਸੂਆ ਦੱਸ ਦੇ, ਗੱਭਣ ਹੈ ਕਿ ਕਿਵੇਂ ਆ?
ਹਾਂਜੀ ਵੀਰੇ, ਹਾਂਜੀ ਹਾਂਜੀ। ਇਹ ਬਾਈ ਜੀ ਇੱਕ ਹਫਤਾ ਬਾਕੀ ਹੈ ਬੈਠਦਾ ਜੀ, ਦੂਜਾ ਸੂਆ ਸੂਣਾ ਇਹਨੇ ਵੀ।
ਇੱਕ ਹਫਤਾ।
ਹਾਂਜੀ ਹਾਂਜੀ ਵੀਰੇ।
ਠੀਕ ਆ। ਤੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ ਜੋ ਮਰਜ਼ੀ ਕਰਵਾ ਲਓ, 75,000 ਦੀ ਵੱਛੀ ਦੇਣੀ ਹੈ। ਹਾਂਜੀ ਵੀਰੇ, ਦੁੱਧ 30 ਪਲੱਸ ਦੀ ਜ਼ਿੰਮੇਵਾਰੀ ਭੇਜੀ ਮਾਲਕਾਂ ਨੇ।
75,000। ਅੱਛਾ, 30 ਪਲੱਸ ਦੀ ਜ਼ਿੰਮੇਵਾਰੀ ਤੁਸੀਂ ਲਓਗੇ?
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ, ਆ ਖੁੱਲੀ ਜਮਾ।
ਠੀਕ ਹੈ। ਲੈ ਵੀ ਦਰਸ਼ਕ ਵੀਰੋ, ਗਾਵਾਂ ਦੀ ਜੇ ਗੱਲ ਕਰੀਏ ਹਨਾ, ਸਾਰੀਆਂ ਚੰਗੀਆਂ ਨੇ। ਬਾਕੀ ਲੇਵੇ ਦੀ ਕੁਆਲਿਟੀ ਤੁਸੀਂ ਦੇਖਣੀ ਹੈ ਹਨਾ, ਆਹ ਦੇਖੋ ਤੁਸੀਂ ਸਾਈਜ਼ ਵਗੈਰਾ। ਬਾਈ ਦਿਨ ਕਿੰਨੇ ਕੁ ਲੈ ਜੂਗੀ?
ਹਲੇ ਤਾਂ 12 ਦਿਨ ਤਾਂ ਮਾਲਕਾਂ ਨੇ ਕਿਹਾ ਵੀਰੇ, 2-3 ਉੱਤੋਂ ਲੈ ਜੂ, 15 ਦਿਨ ਲੈ ਜੂ।
ਅੱਛਾ, 15 ਦਿਨ ਲੈ ਜੂਗੀ।
ਹਾਂਜੀ, ਖੁੱਲੀ ਤੁਰਨ ਦੇ ਬਾਈ ਗਾਂ ਨੂੰ।
ਠੀਕ ਹੈ, ਠੀਕ ਹੈ। ਲੈ ਵੀ ਕਰਾਂ ਇੱਕ ਗੱਲ ਤੁਹਾਨੂੰ ਮੈਂ ਦੱਸ ਸਕਦਾ ਦੋਸਤੋ ਵੀ ਜੇ ਆਪਾਂ ਹਾਈਟ weight ਦੀ ਗੱਲ ਕਰੀਏ ਬਹੁਤ ਆ ਗਾਂ 'ਚ, ਕੱਦ ਵੀ ਚੰਗਾ ਹੈ, ਨਾਲੀ ਦਾ ਕਰਕੇ ਥੋੜਾ ਜਿਹਾ ਤੁਹਾਨੂੰ ਐਂ ਲੱਗਦਾ ਹੋਊ ਵੀ ਤੁਰਦੀ ਹੋਰੋਂ, ਪਰ ਤੋਰ ਤੂਰ ਜਿਹੜੀ ਹੈਗੀ ਆਪਾਂ ਕੇਰਾਂ ਸਮਾਰ ਕੇ ਦਿਖਾ ਦਈਏ ਹਨਾ। ਇਹ ਆਹ ਦੇਖੋ ਤੁਸੀਂ, ਬਹੁਤ ਸੋਹਣੀ ਤੋਰ ਹੈਗੀ, ਐ ਨਹੀਂ ਹੈਗਾ ਵੀ ਕਿਵੇਂ ਕੋਈ ਲੰਗੜਾ ਕੇ ਤੁਰਦੀ ਹੈ ਜਾਂ ਹਜੇ ਤਾਂ ਇਹਨੇ ਬਹੁਤ ਚੰਗਾ ਬਣਨਾ, ਲੇਵੇ ਦੀ ਬਹੁਤ ਲੇਵਾ ਖੋਲਣਾ ਹਜੇ ਤਾਂ, ਬਣਦੇ ਵੀ ਬਣਦੇ ਨਹੀਂ, ਢਿੱਲਾਂ ਢੁੱਲਾਂ ਬਹੁਤ ਪਈਆਂ।
ਢਿੱਲਾ ਢੁੱਲਾ ਬਹੁਤ ਪਈਆਂ ਬਾਈ ਜੀ।
ਤੇ ਬਾਈ ਬੱਬੂ, ਜਿਵੇਂ ਹੁਣ ਆਪਣੀ ਪੰਜਵੇਂ ਨੰਬਰ ਤੇ ਆਹ ਗਾਂ ਆ ਗਈ ਹਨਾ ਵੀਰੇ, ਤੇ ਇਸ ਗਾਂ ਦਾ ਜੇ ਗੱਲ ਕਰੀਏ ਵੀ ਕਿੰਨਵਾਂ ਸੂਆ ਸੂਣ ਵਾਲੀ ਹੈ?
ਹਾਂਜੀ ਹਾਂਜੀ ਵੀਰੇ। ਇਹ ਤੀਜਾ ਸੂਆ ਸੂ ਵੱਡੇ ਵੀਰ, ਚਾਹੇ ਇਹਨੂੰ ਭਾਵੇਂ ਦੂਜੇ ਖਾ ਲਓ।
ਤੀਜਾ ਸੂਆ। ਠੀਕ ਹੈ, 20 ਦਿਨ ਬਾਕੀ ਹੈ।
ਹਾਂ, ਹਲੇ ਇਹਦੇ 20 ਦਿਨ ਬਾਕੀ ਹੈ ਬਾਈ ਜੀ। ਹਾਂਜੀ ਹਾਂ, ਹੋਰ ਹਾਂ, ਖੁੱਲੇ ਲੈ ਜਾਓ ਬਾਈ।
ਠੀਕ ਹੈ, ਖੋਲੀ ਬਾਈ, ਤੇ 20 ਦਿਨ ਤਾਂ ਲੈ ਜੂ ਬਾਈ ਖੁੱਲੇ ਹਨਾ। ਉਹ ਠੰਡੀ ਸੀਲ ਆ ਬਾਈ?
ਹਾਂਜੀ ਹਾਂ, ਤਿਆਰ ਜਮਾ।
ਠੀਕ ਆ। ਲੈ ਵੀ ਮਿੱਤਰੋ, ਗਾਂ ਤਾਂ ਇਹ ਵੀ ਠੰਡੀ ਸੀਲ ਆ।
ਹਾਂਜੀ
ਬਾਕੀ ਬਾਈ ਵੱਲੋਂ ਕਿਹਾ ਗਿਆ ਵੀ ਜਿਵੇਂ 20 ਕੁ ਦਿਨ ਤਾਂ ਲੈ ਜਾਊਗੀ। ਲੇਵੇ ਕਨੂੰ ਸਾਰੇ ਪਸ਼ੂ ਸਾਫ਼ ਆ। ਆਹ ਦੇਖ ਲਓ ਤੁਸੀਂ, ਹਜੇ ਮੈਨੂੰ ਐਂ ਲੱਗਦਾ ਮਾਲਕਾਂ ਦੇ ਘਰੋਂ ਆਈ ਲੱਗਦੀ ਆ ਬਾਈ ਹਨਾ।
ਹਾਂ, ਅੱਜ ਹੀ ਆਈ ਵੱਡੇ ਵੀਰ, ਸੁਬਹ ਆਈ ਹੈ।
ਅੱਛਾ, ਚਿੱਚੜ ਚੁੱਚੜ ਜੇ ਹਜੇ ਲੱਗੇ ਪਏ, ਸਫਾਈ ਹਜੇ ਕਰੋਗੇ ਹਨਾ।
ਹਾਂਜੀ
ਬਾਕੀ ਸਾਈਜ਼ ਰੰਗਵਾਜ ਇਹ ਤੁਸੀਂ ਦੇਖ ਲਓ, ਚੈੱਕ ਕਰ ਲਓ। ਇੱਕ ਥਾਂ ਤੋਂ ਜਿੰਨੀਆਂ ਗਾਵਾਂ ਤੁਸੀਂ ਖਰੀਦਣਾ ਚਾਹੁੰਦੇ ਹੋ, ਇੱਥੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਤਸੱਲੀ ਹੈ ਜਿਹੜੀ ਹੈ ਨਾ, ਇੱਥੇ ਫਾਰਮ ਤੇ ਆ ਕੇ ਕਰਿਓ। ਤੇ ਆਜੋ ਆਪਾਂ ਇਹਦਾ ਰੇਟ ਪਤਾ ਕਰਦੇ ਹਾਂ। ਬਣਦੇ ਵੀ ਬਣਦੇ।
ਬੱਚੀ ਨੇ।
ਹਜੇ ਤੱਕ ਢਿੱਲਾਂ ਢੁੱਲਾਂ ਤਾਂ ਬਹੁਤ ਪਈਆਂ ਹਨਾ ਬਾਈ।
ਹਾਂਜੀ ਹਾਂ।
ਦਿਖਾਈ ਮਾੜਾ ਜਿਹਾ ਇੱਧਰ ਕਰੀ। ਹਾਂ ਠੀਕ ਆ, ਨਹੀਂ ਨਹੀਂ ਲੈ ਜਾਓ ਹਜੇ ਤਾਂ ਦਿਨ, ਠੀਕ ਆ।
ਲਓ ਚਲੋ।
ਤੇ ਬੱਬੂ ਇਹਦਾ ਰੇਟ ਦੀ ਗੱਲ ਕਰੀਏ ਆਪਾਂ
ਰੇਟ ਵੱਡੇ ਵੀਰੇ 65,000 ਦੀ ਬੱਚੀ ਇਹ ਦੇ ਦਾਂਗੇ ਆਪਾਂ।
65 ਦੀ,
ਹਾਂਜੀ ਵੀਰੇ, 25 ਪਲੱਸ ਦੀ ਜ਼ਿੰਮੇਵਾਰੀ ਤੇ ਲੈ ਜਾ ਜਿਹੜਾ ਬੰਦਾ ਲਿਆਉਣਾ ਖੁੱਲਾ ਬਾਈ ਜੀ, ਜਮਾ ਚਵਾਈ ਕਰੀ ਬੰਦੇ ਨੇ।
25, ਅੱਛਾ 25 ਪਲੱਸ ਦੀ, ਠੀਕ ਹੈ ਵੀਰੇ।
ਹਾਂਜੀ ਹਾਂਜੀ ਵੀਰੇ।
ਤੇ ਇਧਰੋਂ ਵੀਰੇ ਪ੍ਰਦੀਪ ਜਿਵੇਂ ਆਪਣਾ ਛੇਵੀਂ ਗਾਂ ਆ ਗਈ ਆਪਣੀ ਹਨਾ, ਤੇ ਮਾੜੀ ਇੱਧਰ ਕਰਦੇ ਕਰਾਂ ਇਹਨੂੰ, ਤੇ ਪਹਿਲਾਂ ਇਹਦੀ ਡਿਟੇਲ ਲੈ ਲਈਏ। ਬੱਬੂ ਇਹ 6ਵੇਂ ਨੰਬਰ ਵਾਲੀ ਗਾਂ ਜਿਹੜੀ ਹਨਾ, ਨੇੜੇ ਹੋ ਜਾ ਬਾਈ ਇਧਰ, ਆਪਾਂ ਦਰਸ਼ਕ ਵੀਰਾਂ ਨੂੰ ਪਤਾ ਲੱਗਦਾ ਰਹੂ ਕਿਹੜੀ ਗਾਂ ਦੀ ਗੱਲ ਕਰਦੇ ਆਪਾਂ।
ਹਾਂਜੀ ਹਾਂਜੀ ਵੀਰੇ।
ਢਿੱਲਾਂ ਢੁੱਲਾਂ ਇਹਦੀਆਂ ਵੀ ਬਹੁਤ ਪਈਆਂ ਹਜੇ।
ਹਾਂਜੀ, ਢਿੱਲਾ ਬਹੁਤ ਆ ਬਾਈ ਜੀ।
ਕਿੰਨੇ ਕੁ ਦਿਨ ਲੈ ਜਾਊ ਬੱਬੂ?
ਹਲੇ ਲੈ ਜਾਓ ਬਾਈ ਜੀ 12-13 ਦਿਨ ਇਹ। ਹਾਂਜੀ, ਖੁੱਲੇ ਲੈ ਜਾਓ ਬਾਈ ਜਮਾ।
12-13 ਦਿਨ, ਠੀਕ ਆ। ਕਿੰਨਾ ਕੁ ਦੁੱਧ ਪਾ ਦੂ ਬਾਈ?
ਹਾਂ, ਦੁੱਧ ਵੀਰੇ 25 ਪਲੱਸ ਦੇ ਦੂ ਖੁੱਲਾ ਜਮਾ ਵੱਡੇ ਵੀਰ। ਹਾਂ, ਕਹੋ ਨੂੰ 30 ਕਹਾ ਲਓ, 32 ਕਹਾ ਲਓ, ਉਹਦਾ ਫਾਇਦਾ ਨਹੀਂ।
ਅੱਛਾ ਠੀਕ ਆ, 25 ਦਾ ਪਾ ਦੂਗੀ, ਠੀਕ ਆ ਬਾਈ,
ਹਾਂਜੀ ਹਾਂਜੀ ਵੀਰੇ, ਖੁੱਲਾ ਜਮਾ। ਪਤਾ ਕੀ ਹੈ ਬਾਈ ਜੀ, ਝੂਠ ਮਾਰ ਦਿੰਦੇ ਆ 30 ਪਲੱਸ, 40 ਪਲੱਸ, 35 ਪਲੱਸ, ਜਿੰਨਾ ਹੋਊ ਉਹਨਾਂ ਚਵਾ ਦਿਆਂਗੇ ਆਪਾਂ।
ਠੀਕ ਆ।
ਹਾਂਜੀ
ਲੈ ਆਪਾਂ ਰੇਟ ਵੀ ਪਤਾ ਕਰਾਂਗੇ। ਬਾਕੀ ਨਾ ਬਾਡੀ weight ਆ ਜਿਹੜਾ ਹਨਾ, ਉਹ ਤੁਸੀਂ ਦੇਖ ਸਕਦੇ ਹੋ, ਖੁੱਲੇ ਲੇਵੇ ਵਾਲੀ ਆ।
ਹਾਂਜੀ।
ਹਜੇ ਤਾਂ ਬਹੁਤ ਢਿੱਲਾਂ ਪਈਆਂ, ਮੈਂ ਪਹਿਲਾਂ ਤੁਹਾਨੂੰ ਦਿਖਾਤਾ। ਲੇਵੇ ਦਾ ਸਾਈਜ਼, ਥਣ ਦਾ ਸਾਈਜ਼ ਵਧੀਆ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਚੰਗੀ ਗਾਂ ਆ ਗਈ। ਇਹਦਾ ਰੇਟ ਹੈ ਆਪਾਂ ਉਹ ਪਤਾ ਕਰਕੇ ਤੁਹਾਨੂੰ ਦੇਵਾਂਗੇ। ਬਾਕੀ ਮੈਂ ਤੁਹਾਨੂੰ ਦੱਸਦਾ ਗੱਲ, ਆਪਾਂ ਵੀ ਹੈ ਨਾ ਜਿਹੜਾ ਕੈਮਰੇ ਦਾ ਕੋਈ ਜ਼ੂਮ ਜਾਮ ਘੱਟ ਮਾਰਦੇ ਹੁੰਦੇ ਆ, ਵੀ ਜੇ ਅਗਲੇ ਨੂੰ ਐ ਹੋਵੇ ਵੀ ਵੱਡੀ ਦਿਸੂਗੀ ਹਨਾ, ਨੇੜੇ ਨੂੜੇ ਘੱਟ ਲੈ ਕੇ ਜਾਂਦੇ ਆ। ਤੁਹਾਨੂੰ ਸਾਈਜ਼ ਆ ਜਿਹੜਾ ਇੱਥੇ ਆ ਕੇ ਤੁਹਾਨੂੰ ਵੱਡੇ ਹੀ ਦਿਸਣਗੇ। ਵੀਡੀਓ 'ਚ ਭਲਾ ਤੁਹਾਨੂੰ ਛੋਟੀਆਂ ਦਿਖਾਈ ਦਿੰਦੀਆਂ ਹੋਣ, ਪਰ ਨੇੜੇ ਆ ਕੇ ਤੁਹਾਨੂੰ ਕਨਫਰਮ ਹੋ ਜਾਂਦਾ ਵੀ ਹਾਂ ਵੀ ਗਾਵਾਂ ਨੇ ਜਿਹੜੀਆਂ ਵਧੀਆ weight ਵਾਲੀਆਂ ਨੇ।
ਇਹ ਤਾਂ ਬਹੁਤ ਭਰਨਾ ਵੱਡੇ ਵੀਰ, ਜਮਾ ਗੂੰਦੀ ਆਉਂਦੀ ਬੱਚੀ ਦੇ।
ਅੱਛਾ ਚੇਪਾ ਜਿਹੜਾ ਗੂੰਦੀ ਹੈ ਹਜੇ, ਇਹ ਕੀ ਰੇਟ ਰਹੂ ਇਹਦਾ ਬਈ?
ਹਾਂ ਹਾਂਜੀ ਵੀਰੇ। ਹਾਂਜੀ ਬਾਈ ਜੀ, ਮੁੱਲ ਕਰਾਉਣ ਨੂੰ ਜੋ ਮਰਜ਼ੀ 90, 95, 85,000 ਦੀ ਬੱਚੀ ਦੇ ਦਾਂਗੇ ਆਪਾਂ।
ਅੱਛਾ ਇਹ 85 ਦੀ, ਠੀਕ ਆ ਬਈ।
ਹਾਂਜੀ ਵੀਰੇ। ਹਾਂ,
ਤੇ ਇੱਧਰ ਬਈ ਇੱਕ ਜਿਹੜੀ ਹੋਰ ਆ ਗਈ, ਇਹਦਾ ਵੀ ਭਾਈ ਹਜੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਈ?
ਇਹ ਵੀ ਬੱਚੀ ਇੱਕ ਹਫ਼ਤਾ ਬਾਕੀ ਹੈ ਬਾਈ ਇਹਦਾ।
ਅੱਛਾ ਠੀਕ ਆ, ਹਫਤਾ ਸਾਈਜ਼ ਸੂਜ ਥਣ ਦਾ ਇਹਦਾ ਵੀ ਚੰਗਾ ਬਈ।
ਹਾਂਜੀ ਹਾਂਜੀ।
ਇਹਦਾ ਪਹਿਲਾਂ ਦੱਸਗੇ ਵੀ ਹਫਤਾ ਬਾਕੀ ਤੇ ਕਿੰਨਵੇਂ ਸੂਏ ਸੂਣੇ ਨੇ?
ਇਹ ਦੂਜਾ ਸੂਆ ਸੂ ਵੱਡੇ ਵੀਰ।
ਦੂਜਾ, ਠੀਕ ਆ।
ਹਾਂਜੀ।
ਤੇ ਦੁੱਧ ਕਿੰਨੀ ਕੁ ਉਮੀਦ ਆ ਬਈ?
ਦੁੱਧ ਬਾਈ ਜੀ 23-24 ਕਿਲੋ ਖੁੱਲਾ ਪਾ ਦੇਣਾ।
ਠੀਕ ਆ, ਤੇ ਖੋਲੀ ਬਾਈ ਕਰਾਂ ਫਿਰ।
ਹਾਂਜੀ।
ਇਹਦਾ ਰੇਟ ਕਿੰਨਾ ਕੁ ਬੱਬੂ? ਹੁਣੀ ਆਪਾਂ ਰੇਟ ਕਰ ਦਈਏ ਜੇ
ਰੇਟ 65,000 ਦੀ ਬੱਚੀ ਦੇ ਦੇ ਬਾਈ।
65 ਦੀ, ਠੀਕ ਆ।
ਹਾਂਜੀ, ਜੋ ਮੁੱਲ ਮਰਜ਼ੀ ਕਰਵਾਈ ਚਲੋ।
ਦੇਖ ਸਕਦੇ ਹੋ ਦੋਸਤੋ ਹਨਾ ਤੁਸੀਂ, weight ਆ ਜਿਹੜਾ ਇਹਦਾ ਵੀ ਚੰਗਾ ਗਾ। ਥੋੜਾ ਜਿਹਾ ਜੀ ਗੱਲ ਕਰੀਏ ਆਪਾਂ, ਜਿਹੜਾ ਹੈਗਾ ਢੋਈ ਦੇ ਵਿੱਚੋਂ ਕੁੱਬਿਆ ਤਾਂ ਪਾਉਂਦੀ ਆ, ਪਰ ਉਹ ਐ ਆ ਵੀ ਠੀਕ ਆ। ਮੋੜ ਲਾ ਵੀ ਮੋੜ ਲਾ, ਆਹ ਦੇਖ ਲਓ ਤੁਸੀਂ। ਆਪਾਂ ਉਹ ਗੱਲ ਨਹੀਂ ਕਰਦੇ ਹੁੰਦੇ ਹਨਾ ਵੀ ਜਿਹੜੀ ਕਹਿ ਦਈਏ ਵੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜ਼ੂਮ, ਉਹ ਚੀਜ਼ ਬਹੁਤ ਮਾੜੀ ਆ, ਕਿਉਂਕਿ ਦਰਸ਼ਕ ਵੀਰ ਜਿਹੜੇ ਦੇਖਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਗਾਂ ਦਾ ਸਾਈਜ਼ ਕਿੱਡਾ ਕੁ ਹੈ। ਤੇ ਉਹਦੇ ਨਾਲ ਕੀ ਹੈ ਵੀ ਵੀਡੀਓ ਦੇ ਵਿੱਚ ਤਾਂ ਵੱਡਾ ਦਿਖਾਈ ਦਿੰਦਾ ਉਹ ਪਸ਼ੂ, ਜਦੋਂ ਨੇੜੇ ਆਉਂਦੇ ਆ ਤੇ ਉਦੋਂ ਛੋਟਾ।
ਆ ਜਾਓ ਅਗਲੀ ਬਾਈ, ਇਹਦਾ ਕਿਵੇਂ ਹੈਗਾ? ਇਹ ਵਾਹਵਾ ਰੰਭੀ ਜੀ ਜਾਂਦੀ ਹੈ ਬਾਈ।
ਹਾਂਜੀ ਵੀਰੇ, ਇਹ ਦੂਜਾ ਸੂਆ ਸੂਣ ਵਾਲੀ ਵੱਛੀ ਜੀ। ਹਾਂ ਹਾਂਜੀ, ਇੱਕ ਮਹੀਨਾ ਬਾਕੀ ਵੱਡੇ ਵੀਰ ਕੋਲ ਚਾਹ ਵਾਣ ਲੈਣ ਦਾ।
ਅੱਛਾ, ਦੂਜਾ ਸੂਆ ਸੂਣ ਵਾਲੀ। ਅੱਛਾ
ਹਾਂ, ਦੁੱਧੋਂ ਛੱਡਤੀ ਵੱਡੇ ਵੀਰ।
ਅੱਛਾ, ਠੀਕ ਹੈ।
ਹਾਂਜੀ।
ਦੁੱਧੋਂ ਛੱਡੀ ਹੋਈ ਹੈ, 1 ਮਹੀਨਾ ਬਾਕੀ ਹੈ।
ਹਾਂਜੀ ਵੀਰੇ, ਹਾਂ ਹਾਂਜੀ, ਇੱਕ ਮਹੀਨਾ ਬਾਕੀ ਜੀ।
ਠੀਕ ਹੈ। ਤੇ ਰੇਟ ਦੀ ਗੱਲ ਕਰੀਏ ਬਈ ਇਹਦੀ?
ਇਹ ਵੱਛੀ 45,000 ਦੀ ਦੇ ਦਿਆਂ ਬਾਈ।
45,000 ਦੀ।
ਹਾਂਜੀ ਵੀਰੇ, ਹਾਂਜੀ।
45,000 ਦੀ ਵੱਛੀ ਹੈ ਦੋਸਤੋ, ਜਿਹੜੀ ਸਕਰੀਨ ਤੇ ਦਿਸੀ ਜਾਂਦੀ ਹੈ।
ਮੁੱਲ ਜੋ ਮਰਜ਼ੀ ਕਰਵਾ ਲਓ ਬਾਈ ਜੀ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 45,000 ਦੀ ਦੇਣੀ ਆ। ਠੀਕ ਆ, ਲੈ ਵੀ ਲੈ ਜਾ ਕਰਾਂ। ਹਜੇ ਤਾਂ ਅੱਛਾ, ਮੂੰਹੋਂ ਚਾਰ ਦੰਦ ਹੈ, ਹਜੇ ਤਾਂ ਮਹੀਨਾ ਪਿਆ ਹੈ।
ਹਲੇ ਚਾਰ ਦੰਦ ਆ ਬਾਈ ਜੀ ਮੂੰਹ ਇਹ। ਹਾਂ
ਠੀਕ ਹੈ ਗੱਲ, ਠੀਕ ਆ, ਠੀਕ ਆ।
ਹਾਂਜੀ, ਇੱਕ ਮਹੀਨਾ ਬਾਕੀ ਦਾ ਬਾਈ।
ਆਹ ਦੇਖੋ ਤੁਸੀਂ, ਬਾਈ ਕਹਿੰਦਾ ਦੁੱਧੋਂ ਛੱਡੀ ਹੋਈ ਹੈ। ਤੇ ਮੋੜ ਲਾ ਪ੍ਰਦੀਪ ਬਾਈ। ਤੇ ਕਿਉਂਕਿ ਗਾਵਾਂ ਦੀ ਗੱਲ ਕਰੀਏ ਨਾ ਆਪਾਂ, ਇਹਦੀ ਵੇਟ ਬੂਟ ਜਿਹੜਾ ਹੈਗਾ ਇਹਦੇ 'ਚ ਵੀ ਬਹੁਤ ਆ। ਗਾਵਾਂ ਇਹ ਭਾਂਤ ਭਤੀਲੀਆਂ ਜਿਵੇਂ ਆਪਾਂ ਵੱਖਰੇ ਵੱਖਰੇ ਘਰਾਂ ਚ ਆਉਂਦੀਆਂ ਨੇ ਹਨਾ, ਤੇ ਉਹਦਾ ਕਰਕੇ ਜੀ ਘੱਟ ਲਾਉਂਦਾ ਪਸ਼ੂ, ਤਾਂ ਕਰਕੇ ਰੰਭਦੀਆਂ ਨੇ।
ਮਾੜਾ ਮੂੰਹ ਦਿਖਾ ਦਿਓ।
ਨਹੀਂ, ਫੇਸ ਕੁਆਲਿਟੀ ਦਿਖਾ ਬਈ, ਸਹੀ ਗੱਲ ਆ, ਮੂੰਹ ਤਾਂ ਦੇਖ ਗਏ ਹਨਾ। ਆਹ ਦੇਖੋ ਤੁਸੀਂ, ਮੂੰਹ ਕਿੱਡਾ ਚੰਗਾ। ਠੀਕ ਆ, ਤੇ ਆ ਜਾ ਬਈ ਬੱਬੂ, ਜਿਵੇਂ ਆਪਣੀ ਹੁਣ ਆਹ ਗਾਂ ਆ ਗਈ ਹਨਾ, ਇਹਦਾ ਕਿੰਨਾ ਕੁ ਟਾਈਮ ਪਿਆ?
ਇਹਦਾ ਵੀ ਇੱਕ ਹਫ਼ਤਾ ਬਾਕੀ ਬਾਈ।
ਇੱਕ ਹਫ਼ਤਾ।
ਹਾਂ, ਢਿੱਲਾ ਢੁੱਲਾ ਬਹੁਤ ਆ ਵੱਛੀ ਨੇ, ਭਰੂ ਬਹੁਤ ਬਾਈ।
ਥੋੜਾ ਜਿਹਾ ਆ ਦੇਖ ਲੈ ਵੀ ਦਰਸ਼ਕੋ, ਇਹ ਕੋਲੇ ਲਾ ਦਈਏ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗੇ ਵੱਛੀ ਤੇ ਬਾਈ। 25-26 ਕਿਲੋ ਖੁੱਲੇ ਦੁੱਧ ਪਾ ਦੂ ਜਮਾ। ਹਾਂਜੀ ਵੀਰੇ, ਹਾਂਜੀ।
25-26 ਕਿਲੋ।
ਬਾਕੀ ਕੁਆਲਿਟੀ ਦੱਸਦੀ ਪਸ਼ੂ ਦੀ ਹੈ ਨਾ।
ਠੀਕ ਹੈ।
ਹਾਂ, ਦੂਜਾ ਸੂਆ ਬਾਈ ਜੀ।
ਤੇ ਬਈ ਇਹ ਦੂਜਾ ਸੂਆ ਆਖਿਆ ਸੀ?
ਹਾਂ, ਇਹਦਾ ਇੱਕ ਹਫ਼ਤਾ ਬਾਕੀ ਜੀ।
ਠੀਕ ਹੈ। ਦਿਨ ਕਿੰਨੇ ਆਖਿਆ ਸੀ? ਇੱਕ ਹਫ਼ਤਾ, ਹਜੇ ਤਾਂ ਬਣਨਾ।
ਹਾਂਜੀ ਹਾਂ ਹਾਂ, ਬਾਨਾ ਬਹੁਤ ਵੱਛੀ ਨੇ ਬਾਈ, ਬਹੁਤ ਤਿਆਰ।
ਠੀਕ ਆ, ਲੈ ਬਈ ਤੋਰੀ ਕਰਾਂ। ਰੰਗ ਬਾਜ ਜਿਹੜਾ ਦੋਸਤੋ ਇਹਨਾਂ ਦਾ ਸਾਰੀਆਂ ਦਾ ਸਾਰੀਆਂ ਦਾ ਚੰਗਾ ਹੈਗਾ ਹਨਾ। ਇਹ ਲੈ ਜਾ ਬਈ, ਲੈ ਜਾ ਕਰ। ਥੋੜਾ ਜਿਹਾ ਕੀ ਕਰਕੇ ਵੀ ਨਾਲੀ ਹੈ ਜਿਹੜੀ ਵਿਚਾਲੇ ਆ ਗਈ, ਬਾਹਰ ਥਾਂ ਨਹੀਂ ਹੈਗਾ ਤੋਰਨ ਨੂੰ, ਨਹੀਂ ਤੁਹਾਨੂੰ ਬਾਹਰ ਤੋਰ ਤੋਰ ਕੇ ਦਿਖਾਉਣੀਆਂ ਸੀਗੀਆਂ ਹਨਾ, ਵੀ ਉਹਦੇ ਨਾਲ ਜੱਜਮੈਂਟ ਦੇਖੋ ਤੁਸੀਂ ਬਹੁਤ ਚੰਗੀ ਆ ਜਾਂਦੀ ਹੈ। ਬਾਕੀ ਇੱਥੇ ਵੀ ਆਪਾਂ ਜਿਹੜੀ ਹੈਗੀ ਡਿਟੇਲ ਸਾਫ਼ ਸੁਥਰੀ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਆ ਜਾ ਵੀ ਬੰਨਦੇ ਕਰਾਂ, ਬੰਨਦੇ ਬੰਨ। ਅੱਛਾ ਬੱਬੂ ਵੀਰ, ਮੈਨੂੰ ਐ ਦੱਸ ਇਹਦਾ ਰੇਟ ਕਿੰਨਾ ਹੈਗਾ?
ਰੇਟ ਬਾਈ ਜੀ ਜੋ ਮਰਜ਼ੀ ਕਰਾ ਲਾ, 80, 90, 85, ਬਸ 70 ਚੋਂ 2000 ਛੋੜ ਕਰ ਦੇਂਗੇ ਜੀ।
65 ਦੀ ਕਰਦੇ, 65,000 ਦੀ।
ਹਾਂ, 65,000 ਦੀ ਬਸ ਜੱਸ ਨੂੰ ਦੇ ਦੇਂਗੇ। ਹਾਂਜੀ ਵੀਰੇ, ਹਾਂ।
ਠੀਕ ਆ। ਤੇ ਅੱਗੇ ਬਈ ਆ ਆ ਗਈ ਜਿਵੇਂ ਹਾਈਟ ਵੇਟ ਚ ਥੋੜੀ ਦੂਜੀਆਂ ਗਾਵਾਂ ਨੂੰ ਤਾਂ ਘੱਟ ਆ ਹਨਾ। ਤੇ ਇਹਦੇ ਕਿੰਨੇ ਕੁ ਬਈ ਜੇ ਗੱਲ ਕਰੀਏ ਦਿਨ
ਇਹਦੇ 15 ਦਿਨ ਬਾਕੀ ਆ ਬਾਈ ਵੀਰੇ।
15 ਦਿਨ।
ਹਾਂਜੀ ਬਾਈ, ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਕੁ ਪਾ ਦੂਗੀ?
ਠੰਡੀ ਸੀਲ ਆ ਬਾਈ। ਦੁੱਧ ਪਹਿਲਾ ਸੂਆ ਸੂ ਬਾਈ, ਝੂਠ ਮਰਾਉਣ ਨੂੰ ਜਿੰਨਾ ਮਰਜ਼ੀ ਮਰਵਾ ਲਓ, 18 20 ਤੋਂ ਮਰਜ਼ੀ ਨਹੀਂ।
ਪਹਿਲਾ। ਠੀਕ ਹੈ, 15 ਪਲੱਸ ਤਾਂ ਖੁੱਲਾ ਰਹੂਗੀ ਹਨਾ।
ਹਾਂ, ਬਾਕੀ ਕੁਆਲਿਟੀ ਦੱਸੂਗੀ ਤੁਹਾਨੂੰ ਜਮਾ ਖੁੱਲਾ ਵੱਡੇ ਵੀਰ।
ਠੀਕ ਹੈ। ਇਹਦਾ ਰੇਟ ਕਿੰਨਾ ਕਰਦੇ ਆ ਬਈ?
ਇਹਦਾ ਰੇਟ ਬਾਈ 52,000 ਦੀ ਵੱਛੀ ਦੇਣੀ ਹੈ। ਮੁੱਲ 60 90 ਜਿੰਨਾ ਮਰਜ਼ੀ ਕਰੇ ਚਲੋ, ਉਹਦਾ ਕੋਈ ਨਹੀਂਗਾ।
52,000 ਦੀ। ਠੀਕ ਆ।
ਹਾਂ
ਲੈ ਵੀ ਦਰਸ਼ਕੋ, ਪਹਿਲਾ ਸੂਆ ਸੂਣ ਵਾਲੀ ਵੱਛੀ ਹੈ, ਲੇਵਾ ਹਜੇ ਇਹਨੇ ਬਣਾਉਣਾਗਾ ਹਨਾ। ਬਾਕੀ
ਹਾਂ, ਤਾਂ ਢਿੱਲੇ ਦੇਣ ਲੱਗੀ, 15-16 ਦਿਨ ਲੈ ਜਾਓ।
ਅੱਛਾ ਲੈ ਦੇਖ, ਮੋੜਦੇ ਵੀ ਮੋੜਦੇ ਤੈਨੂੰ।
ਐ ਮੋੜ ਦੇ।
ਆਹ ਦੇਖੋ ਤੁਸੀਂ, ਰੰਗ ਬਹੁਤ ਸੋਹਣਾ, ਚਮਕ ਆ ਜਿਹੜੀ ਪਿੰਡੇ ਦੇ ਵਿੱਚ ਜਿਹੜੀ ਤੁਹਾਨੂੰ ਇਹਦੇ ਦਿਸਦੀ ਹੋਊ ਨਾ, ਉਹ ਬਹੁਤ ਚੰਗੀ ਚਮਕ ਵਾਲੀ ਗਾਂ ਆ ਗਈ। ਪਹਿਲਾ ਸੂਆ ਸੂਣ ਵਾਲੀ। ਬਣਦੇ ਵੀਰੇ ਬਣਦੇ।
ਬੱਬੂ, ਹੁਣ ਆਪਣੀ ਜਿਵੇਂ ਆ ਅਗਲੀ ਗਾਂ ਆ ਗਈ ਹਨਾ ਵੀਰੇ, ਇਹ ਕਿੰਨਵੇਂ ਸੂਏ?
ਹਾਂਜੀ ਵੀਰੇ, ਹਾਂਜੀ।
ਪਹਿਲੇ ਸੂਏ?
ਇਹ ਪਹਿਲਾ ਸੂਆ ਸੂ ਬਾਈ ਜੀ।
ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਹਲੇ 20 ਦਿਨ ਬਾਕੀ ਹੈ ਜੀ। ਹਾਂਜੀ ਵੀਰੇ, ਹਾਂ।
20 ਦਿਨ ਬਾਕੀ ਹੈ। ਠੀਕ ਹੈ, ਇਹਦਾ ਕੀ ਰੇਟ ਕਰਦੇ ਵੀਰੇ?
ਇਹਦਾ ਰੇਟ ਬਾਈ ਜੀ 35,000 ਦੀ ਵੱਛੀ ਦੇ ਦੇਂਗੇ ਆਪਾਂ।
ਇਹ ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਜੀ 15-16 ਤੋਂ ਤਾਂ ਡਿੱਗਦੀ ਨਹੀਂ ਗੀ।
ਠੀਕ ਆ, ਮਤਲਬ ਵੀ 15 ਕੁ ਕਿਲੋ ਦੇ ਆਸ-ਪਾਸ ਹਨਾ, 13 15 ਰਹਿ ਜੂਗੀ।
ਹਾਂਜੀ। ਜਮਾ ਬਾਈ ਜੀ, ਹਾਂ। ਬਾਕੀ ਆਪਣਾ ਏਰੀਆ ਹਰਿਆਣੇ 'ਚ ਆ ਬਾਈ ਜੀ, ਆਪਣੀ ਗਾਂ ਦੁੱਧ ਦੀ ਕੋਈ ਖੋਟੀ ਨੀ ਨਿਕਲਦੀ।
ਠੀਕ ਹੈ, ਅੱਛਾ ਠੀਕ ਆ।
ਹਾਂ।
ਲੈ ਵੀ ਤੋਰੀ ਕਰਾਂ। ਲੈ ਵੀ ਦਰਸ਼ਕ ਵੀਰੋ, ਜੇ ਕਿਸੇ ਦੇ ਪਸੰਦ ਆਉਂਦੀ ਹੈ ਹਨਾ ਇਹ ਗਾਂ, ਤੇ ਹਾਈਟ ਪਤਲੀ ਥੋੜੀ ਜ਼ਰੂਰ ਪੈਂਦੀ ਆ ਪਰ ਚੰਗੀ ਆ। ਰੇਟ ਵਾਜਬ, ਮੈਨੂੰ ਇਹਦਾ ਬਹੁਤ ਚੰਗਾ ਰੇਟ ਲੱਗਿਆ, ਰੇਟ ਪੱਖੋਂ ਹਾਈਟ ਪੱਖੋਂ। ਇਹ ਤੁਸੀਂ ਚੈੱਕ ਕਰ ਲਓ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਹਰ ਇੱਕ ਰੇਟ ਦੀ ਆਪਾਂ ਅੱਜ ਤੁਹਾਨੂੰ ਗਾਂ ਦਿਖਾਵਾਂਗੇ, ਛੋਟੇ ਰੇਟ ਵਾਲੀਆਂ ਵੀ ਵੱਡੇ ਰੇਟ ਵਾਲੀਆਂ। ਬਣਦੇ ਵੀਰੇ ਬਣਦੇ, ਉਧਰ ਨੂੰ ਲੈ ਜਾ। ਇਹਦਾ ਮੂੰਹ ਮੱਥਾ ਵੀ ਤੁਸੀਂ ਚੈੱਕ ਕਰ ਲਓ ਤੇ ਪੈਰ ਵੀ ਜਿਹੜੇ ਹੈਗੇ ਆ ਤੁਸੀਂ ਇਹ ਦੇਖ ਸਕਦੇ ਹੋ ਚੰਗੇ ਨੇ, ਲੇਵਾ ਵੀ ਚੰਗਾ ਹਨਾ। ਆਹ ਦੇਖੋ ਤੁਸੀਂ, ਆਪਾਂ ਥਣ ਥੁਣ ਦਿਖਾ ਦਈਏ।
ਠੰਡੀ ਸੀ ਲਾ ਬਾਈ, ਬਸ ਉਹ ਲਾਗੀ ਤਿਆਰ ਜੀ।
ਠੀਕ ਹੈ, ਹਜੇ ਤਾਂ ਬਣਨਾ।
ਹਾਂ, ਲਾਗੀ ਤਿਆਰ ਬਾਈ ਜੀ।
ਠੀਕ ਹੈ, ਤਿਆਰ ਹੋਣ ਲੱਗ ਗਈ।
ਹਾਂ, 15 ਕੁ ਦਿਨਾਂ 'ਚ ਤਿਆਰ ਹੋ ਜਾਣਾ ਨੇ।
ਇੱਕ ਜਿਵੇਂ ਬੱਬੂ ਆਪਣੇ ਕੋਲੇ ਆਹ ਗਾਂ ਰਹਿ ਗਈ ਇੱਕ ਲਾਸਟ ਤੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਵੀਰੇ, ਹਾਂਜੀ। ਇਹ ਦੂਜਾ ਸੂਆ ਸੂਗੀ ਬਾਈ।
ਦੂਜਾ ਸੂਆ।
ਹਾਂਜੀ ਹਾਂ, ਠੰਡੀ ਸੀਲ ਆ ਬਾਈ।
ਠੀਕ ਆ, ਤੇ ਇਹਦਾ ਜੇ ਗੱਲ ਕਰੀਏ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ 15 ਦਿਨ ਬਾਕੀ ਵਾਲੀ ਜੀ।
15 ਦਿਨ।
ਹਾਂਜੀ ਵੀਰੇ, ਹਾਂ।
ਠੀਕ ਆ, 15 ਦਿਨ ਬਹੁਤ ਪਏ ਆ, ਫਿਰ ਤਾਂ ਬਹੁਤ ਬਣ ਜੂ ਹਜੇ ਤਾਂ।
ਹਾਂਜੀ ਹਾਂ, ਬੱਲੇ ਬਹੁਤ ਬਣਾਓ ਬਾਈ ਜੀ।
ਠੀਕ ਆ, ਤੇ ਰੇਟ ਕਿੰਨਾ ਰਹੂ ਬਈ ਇਹਦਾ?
ਹਾਂਜੀ। ਇਹ ਵੱਛੀ ਆਪਾਂ ਤੁਹਾਨੂੰ ਯਾਰ 65,000 ਦੀ ਇਹ ਦੇ ਦੇ ਵੱਡੀ ਵੀਰ।
ਜਮਾ ਟੋਟਾ ਬੋਟਾ ਕੱਢ।
ਹਾਂਜੀ, ਜਮਾ ਪਹਿਲਾਂ ਬੋਹਣੀ ਕਰਨੀ, ਨੌਰਾ ਨਵਾਂ ਬਣਾਇਆ ਬਾਈ ਜੀ।
ਅੱਛਾ ਠੀਕ ਹੈ, ਠੀਕ ਹੈ ਗੱਲ ਤੇਰੀ।
ਹਾਂ, ਤਾਂ ਕਰਕੇ ਆਪਾਂ ਗਲਤ ਨਹੀਂ ਕਰਾਂਗੇ। ਹਾਂ।
ਨੋ ਆ ਜਾ ਕਰਾਂ, ਇਹ ਇੱਧਰ ਹੀ ਲੈ ਜਾ ਬਾਈ ਕਰਾਂ, ਮਾੜਾ ਜਿਹਾ ਭੱਜਦੀ ਆ, ਥੋੜਾ ਜਿਹਾ ਅੱਚ ਵੀ ਜ਼ਿਆਦਾ ਕਰਦੀ ਆ ਬਾਈ ਕਹਿਣ ਦੇ ਮੁਤਾਬਕ, ਕਹਿੰਦਾ ਹੁਣੀ ਆਈ ਆ। ਬਾਕੀ ਆਪਾਂ ਤੁਹਾਨੂੰ ਨਾ ਥੱਲੋਂ ਦਿਖਾ ਦਈਏ, ਢਿੱਲਾਂ ਢੁੱਲਾਂ ਚੰਗੀਆਂ, ਥਾਣ ਥੁਣ ਚੰਗਾ। ਇਹ ਆ ਦੇਖੋ ਤੁਸੀਂ, ਬਣਦੇ ਵੀਰ ਬਣਦੇ। ਤੇ ਸਾਰੇ ਵੀਰਾਂ ਨੂੰ ਆਪਣੀ ਬੇਨਤੀ ਹੈ, ਤੇ ਬਾਕੀ ਨਵੇਂ ਫਾਰਮ ਦੀਆਂ ਜ਼ਰੂਰ ਵਧਾਈਆਂ ਦਿਓ ਤੁਸੀਂ ਬਾਈ ਨੂੰ ਹਨਾ। ਸਾਰਾ ਫਾਰਮ ਹੈ ਜਿਹੜਾ ਨਵਾਂ ਪਾਇਆ। ਆਪਾਂ ਬੱਬੂ ਇਹਦਾ ਰੇਟ ਦੱਸਤਾ ਬਈ?
ਹਾਂਜੀ ਹਾਂ, 65,000 ਦੀ ਵੱਛੀ ਦੇ ਰਹੇ ਹਾਂ ਬਾਈ, ਜੈਸ ਜਾਂ ਨੋ।
ਅੱਛਾ, ਕਿੰਨਾ ਦੱਸਿਆ ਸੀਗਾ? 65,000 ਦੀ।
ਹਾਂ।
ਠੀਕ ਆ, ਜੈਸ ਨੋ।
ਹਾਂਜੀ ਵੀਰ।
ਠੀਕ ਆ, ਤੇ ਦਰਸ਼ਕ ਵੀਰੋ ਸਾਰੀਆਂ ਜਿਹੜੀਆਂ ਗਾਵਾਂ ਸੀਗੀਆਂ ਹਨਾ ਆਪਾਂ ਤੁਹਾਨੂੰ ਦਿਖਾ ਚੁੱਕੇ ਆ, ਸਾਰੀਆਂ ਦੀਆਂ ਸਾਰੀਆਂ ਚੰਗੀਆਂ ਨੇ। ਨਵਾਂ ਫਾਰਮ ਪਾਇਆ ਆ, ਤੁਸੀਂ ਦੇਖ ਸਕਦੇ ਹੋ। ਅੱਜ ਬਾਈ ਦੇ ਇਹ ਕਹਿਣ ਦਾ ਮਤਲਬ ਵੀ ਪਹਿਲੀ ਵੀਡੀਓ ਆ ਹਨਾ ਫਾਰਮ ਦੀ ਇੱਥੇ, ਤੇ ਸਾਰਾ ਕੰਮਕਾਰ ਇੱਧਰ ਚੱਲੀ ਜਾਂਦਾ।
ਬਾਕੀ ਕੋਈ ਵੀ ਬਾਈ ਆ ਸਕਦਾ, ਰਹਿ ਸਕਦਾ, ਹਫਤਾ ਰਹੋ, 5 ਦਿਨ ਰਹੋ, ਗਾਵਾਂ ਨਾਲ ਰਹੋ, ਲਓ, ਕੋਈ ਦਿੱਕਤ ਨਹੀਂ ਆਪਾਂ ਨੂੰ, ਰਹਿਣ ਨੂੰ ਵਧੀਆ ਕਮਰਾ ਬਾਈ ਜੀ, ਸਭ ਕੁਛ ਹੈ।
ਅੱਛਾ ਠੀਕ ਹੈ, ਨਹੀਂ ਹੁਣ ਤਾਂ ਮਤਲਬ ਵੀ ਕਹਿਣ ਤੋਂ ਭਾਵ ਵੀ ਹੁਣ ਤਾਂ ਸਿਰਾ ਹੀ ਲੱਗ ਗਿਆ ਹਨਾ।
ਹਾਂਜੀ ਹਾਂ ਬਾਈ ਜੀ।
ਤੇ ਬੱਬੂ ਜਿਵੇਂ ਆਪਣੇ ਜਿਹੜਾ ਮਾਲ ਆ ਜਿਹੜਾ ਹਨਾ, ਇਹ ਹੋਰ ਸਟੇਟਾਂ 'ਚ ਵੀ ਜਾਂਦਾ ਕਿਹੜੀਆਂ ਕਿਹੜੀਆਂ?
ਹਾਂਜੀ ਵੀਰੇ। ਹਾਂਜੀ ਹਾਂ ਬਾਈ ਜੀ, ਮਹਾਰਾਸ਼ਟਰ ਦੇ ਵੀ ਆਉਂਦੇ, ਗੁਜਰਾਤ ਵੀ ਆਉਂਦੇ, ਡੱਬਵਾਲੀ ਵੀ ਵੇਚ ਆਉਂਦੇ ਵੱਡੇ ਵੀਰ।
ਠੀਕ ਹੈ, ਲੋਕਲ ਵੀ ਲੈ ਜਾਂਦੇ ਆ ਹਨਾ।
ਹਾਂ, ਲੋਕਲ ਵੀ ਲੈ ਜਾਂਦੇ ਨੇ ਜੀ। ਹਾਂਜੀ ਵੀਰੇ, ਹਾਂਜੀ।
ਠੀਕ ਹੈ, ਤੇ ਪੰਜਾਬ ਦੇ ਜੇ ਹੋਰ ਮਤਲਬ ਜ਼ਿਲ੍ਹਿਆਂ 'ਚੋਂ ਗੱਲ ਕਰੀਏ ਉੱਥੋਂ ਵੀ ਆ ਜਾਂਦਾ ਗਾਹਕ?
ਹਾਂਜੀ ਹਾਂਜੀ, ਆਈ ਜਾਂਦੇ, ਸਾਰੇ ਪਾਸੋਂ ਆਏ ਨੇ ਬਾਈ।
ਠੀਕ ਹੈ, ਤੇ ਬੱਬੂ ਲਾਸਟ ਦੇ ਉੱਤੇ ਪਹਿਲਾਂ ਤਾਂ ਤੈਨੂੰ ਬਈ ਵਧਾਈਆਂ ਨਵੇਂ ਫਾਰਮ ਦੀਆਂ।
ਹਾਂ। ਹਾਂਜੀ, ਤੈਨੂੰ ਵਧਾਈ ਬਾਈ।
ਠੀਕ ਹੈ, ਇੱਕ ਨੰਬਰ ਬੋਲ।
ਨੰਬਰ ਮੇਰਾ 94671 ਹੈ ਜੀ, 70471, 8989910668।
ਠੀਕ ਹੈ, ਠੀਕ ਹੈ।
ਹਾਂਜੀ।
ਪ੍ਰਦੀਪ ਬਾਈ ਆਪਣਾ ਨੇੜੇ ਹੋ ਕੇ ਨੰਬਰ ਬੋਲ ਦੇ ਮਾੜਾ ਜਿਹਾ।
83980 11384।
ਠੀਕ ਆ ਬਾਈ, ਧੰਨਵਾਦ ਬਾਈ। ਪ੍ਰਦੀਪ, ਤੈਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ, ਤੇ ਕੰਮ ਆ ਜਿਹੜਾ ਤੁਹਾਡਾ ਮਤਲਬ ਚੱਲਦਾ ਰਹੇ ਚੰਗਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੁਸੀਂ। ਦਰਸ਼ਕ ਵੀਰੋ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਜੇ ਤੁਹਾਨੂੰ ਅੱਜ ਦੇ ਇਹ ਜਿਹੜੇ ਨਾਗ ਆਪਾਂ ਦਿਖਾਏ ਆ ਪਸੰਦ ਆਏ ਆ। ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।